ਸੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਵੱਲੋਂ ਹੁਣ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਇਸੇ ਲੜੀ ਤਹਿਤ ਪਾਰਟੀ ਦਫ਼ਤਰ ਤੋਂ ਪੰਜਾਬ ਦੇ ਪਹਿਲੇ 5 ਹਲਕਾ ਇੰਚਾਰਜਾਂ ਦੀ ਨਿਯੁਕਤੀ ਵੀ ਕਰ ਦਿੱਤੀ ਗਈ ਹੈ। ਸੋ ਉਕਤ ਨਿਯੁਕਤੀ ਤੋਂ ਬਾਅਦ ਬਾਬਾ ਬਕਾਲਾ ਸਾਹਿਬ ਤੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਹਲਕਾ ਇੰਚਾਰਜ ਸਰਬਜੀਤ ਸਿੰਘ ਨੇ ਭਾਰੀ ਗਿਣਤੀ ਵਿੱਚ ਸਮਰਥਕਾਂ ਸਮੇਤ ਰਈਆ ਪਾਰਟੀ ਦਫ਼ਤਰ ਤੋਂ ਚੱਲ ਕੇ ਇਤਿਹਾਸਿਕ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਵਿਖੇ ਸਥਿਤ ਗੁਰਦੁਆਰਾ ਨੌਵੀਂ ਪਾਤਸ਼ਾਹ ਸਾਹਿਬ ਨਤਮਸਤਕ ਹੋਏ ਨੇ ਤੇ ਉੱਥੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਿੱਤਾ ਗਿਆ।
ਕਿ ਉਹਨਾਂ ਨੇ ਪਹਿਲਾਂ ਵੀ ਭਾਈ ਜਦੋਂ ਐਮਪੀ ਸਾਹਿਬ ਦੀ ਇਲੈਕਸ਼ਨ ਬਹੁਤ ਵੱਡੇ ਜੋਸ਼ ਦੇ ਨਾਲ ਇਲੈਕਸ਼ਨ ਲੜੀ ਤੇ ਹੁਣ ਉਹ ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਇਆਂ ਸਾਡੀ ਪਾਰਟੀ ਵੱਲੋਂ ਆਪਣੇ ਪੰਜ ਪੰਜਾਬ ਦੇ ਪੰਜ ਹਲਕਿਆਂ ਦੇ ਵਿਧਾਨ ਸਭਾ ਹਲਕੇ ਉਹਨਾਂ ਦੇ ਹਲਕਾ ਇੰਚਾਰਜ ਨਿਯੁਕਤ ਕੀਤੇ ਗਏ। ਉਹਦੇ ਵਿੱਚ ਬਾਬਾ ਬਕਾਲਾ ਸਾਹਿਬ ਦਾ ਸਭ ਤੋਂ ਪਹਿਲਾਂ ਹਲਕਾ ਇੰਚਾਰਜ ਨੂੰ ਨਿਯੁਕਤ ਕੀਤਾ ਗਿਆ। ਪਾਰਟੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਆ। ਉਸੇ ਚੀਜ਼ ਨੂੰ ਅੱਜ ਅਸੀਂ ਮੁੱਖ ਰੱਖਦੇ ਹੋਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਏ ਔਰ ਮੱਥਾ ਟੇਕਣਾ ਹੈ ਔਰ ਅਰਦਾਸ ਬੇਨਤੀ ਕਰਕੇ, ਪਾਤਸ਼ਾਹ, ਜੋ ਵੀ ਆਪਣੀ ਪੰਜਾਬ ਦੀ ਧਰਤੀ ਤੇ ਇਸ ਟਾਈਮ ਤੇ ਹਾਲਾਤ ਬਦਲੇ ਹੋਏ ਬਣੇ ਹੋਏ ਆ, ਉਹਨਾਂ ਨੂੰ ਅਸੀਂ ਤੁਹਾਡੇ ਆਸ਼ੀਰਵਾਦ ਦੇ ਨਾਲ ਬਦਲਣਾ ਚਾਹੁੰਦੇ ਆ ਤੇ ਸਾਡੀ ਪਾਰਟੀ ਚਾਹੁੰਦੀ ਹੈ ਕਿ ਪੰਜਾਬ ਦਾ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਹਾਲਾਤ ਹੋਣ। ਜੋ ਪੰਜਾਬ ਦੇ ਅਸੀਂ ਕਹਿੰਦੇ ਆ ਸੋਨੇ ਦੀ ਚਿੜੀ ਆ, ਉਸੇ ਤਰ੍ਹਾਂ ਅਸੀਂ ਪੰਜਾਬ ਨੂੰ ਦੁਬਾਰਾ ਖੜਾ ਕਰਨਾ ਚਾਹੁੰਦੇ ਆ।
ਕੀ ਲੱਗਦਾ, ਜਿਵੇਂ ਨਹੀਂ ਤੁਸੀਂ ਹਾਰ ਕੇ 117 ਹਲਕਿਆਂ ਦੀ ਜ਼ਿੰਮੇਵਾਰੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਲੜਾਂਗੇ ਚੋਣ, ਕਿੱਦਾਂ ਦਾ ਰਿਸਪੌਂਸ ਸਮਝਦੇ? ਕਿਉਂਕਿ ਆਪਣੇ ਲੋਕਲ ਹਲਕਾ ਤੁਹਾਡਾ, ਮਤਲਬ ਕਹਿ ਦਈਏ ਕਿ ਜੋ ਐਮਪੀ ਕੰਸਟੀਚੁਐਂਸੀ ਸੀ ਉਹਦਾ ਹਿੱਸਾ ਸੀ ਤਰਨਤਾਰਨ, ਔਰ ਉਸ ਤੋਂ ਬਾਅਦ 117 ਨੂੰ
ਵੇਖੋ ਜੀ, ਜਿਹੜੀ ਤੁਸੀਂ ਤਰਨਤਾਰਨ ਦੀ ਗੱਲ ਕੀਤੀ ਹੈ ਨਾ, ਤਰਨਤਾਰਨ ਜਿਹੜਾ ਹਾਰਨਾ ਹੈਗਾ, ਤੁਹਾਨੂੰ ਆਮ ਹੀ ਪਤਾ ਵੀ ਜਿਹੜੇ ਜਿਮਨੀ ਚੋਣ ਹੁੰਦੀ ਹੈ ਨਾ, ਉਹਦੇ ਵਿੱਚ ਸਰਕਾਰ ਹਰ ਇੱਕ ਹੱਥ ਕੰਡਾ ਅਪਣਾਉਂਦੀ ਹੈ। ਕਿਹੜਾ ਨਾ ਹੱਥ ਕੰਡਾ ਉੱਥੇ ਨਹੀਂ ਅਪਣਾਇਆ? ਇੱਥੋਂ ਤੱਕ ਸਾਡੇ ਵੋਟਰਾਂ ਨੂੰ ਪਰਚਿਆਂ ਤੱਕ ਕੀਤੇ ਆ। ਨਹੀਂ ਤਾਂ ਤੁਸੀਂ ਇੱਕ ਆਪਣੇ ਸਾਡੇ ਤਰਨਤਾਰਨ ਦੇ ਰਿਜ਼ਰਵ ਭਾਈ ਸੁਖਦੇਵ ਸਿੰਘ ਕਾਦੀਆਂ, ਉਹਦੀ ਗੱਡੀ ਨੂੰ ਅੱਗ ਲਾਉਣ ਤੱਕ। ਇਹ ਵੇਖੋ, ਅਜੇ ਤੱਕ ਉਹਦਾ ਕੋਈ ਸਪਸ਼ਟੀਕਰਨ ਨਹੀਂ ਆਇਆ ਵੀ ਕੀ ਕਾਰਨ ਬਣਿਆ ਉਹਦਾ। ਤੇ ਪਰ ਅਸੀਂ ਫੇਰ ਵੀ ਆਨੇ ਆ, ਅਸੀਂ ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ 2027 ਦੇ ਵਿੱਚ 117 ਦੇ 17 ਹਲਕਿਆਂ 'ਚ ਸਾਡੇ ਕੈਂਡੀਡੇਟ ਅਸੀਂ ਬਿਲਕੁਲ ਤਿਆਰ ਆ। ਜਿਸ ਤਰ੍ਹਾਂ ਅਸੀਂ ਭਾਈ ਸਾਹਿਬ ਨੂੰ ਹਲਕਾ ਇੰਚਾਰਜ ਲਾ ਦਿੱਤਾ ਸਰਬਜੀਤ ਨੂੰ, ਆਉਣ ਵਾਲੇ ਸਮੇਂ ਥੋੜੇ ਹੀ ਸਮੇਂ ਦੇ ਵਿੱਚ 117 ਦੇ 17 ਹਲਕਾ ਇੰਚਾਰਜ ਨਿਯੁਕਤ ਕੀਤੇ ਜਾਣਗੇ। ਔਰ ਅਸੀਂ ਪੰਜਾਬ ਨੂੰ ਇਹ ਪੂਰਾ ਵਿਸ਼ਵਾਸ ਦਿਵਾਉਂਦੇ ਆ ਕਿ ਆਪਣੇ ਨਾਲ ਅੱਜ ਤੱਕ ਜੋ ਵੀ ਦਿੱਲੀ ਤੋਂ ਪਾਰਟੀਆਂ ਚੱਲੀਆਂ, ਜੋ ਵੀ ਆਪਣੇ ਨਾਲ ਘਾਣ ਹੋਇਆ, ਇਹ ਆਪਾਂ ਨੂੰ ਇੱਕ ਪੰਜਾਬ ਨੂੰ ਖੇਤਰੀ ਪਾਰਟੀ ਬਹੁਤ ਜ਼ਰੂਰੀ ਆ ਕਿ ਉਹ ਖੇਤਰੀ ਪਾਰਟੀ ਹੋਣੀ ਚਾਹੀਦੀ ਆ ਜਿਹੜੀ ਪੰਜਾਬ ਦੀ ਗੱਲ ਕਰ ਸਕੇ। ਉਹ ਖੇਤਰੀ ਪਾਰਟੀ ਨਾ ਹੋਵੇ ਜਿਹਨੇ ਦਿੱਲੀ ਨਾਲ ਰੱਜ ਕੇ ਸਾਡੇ ਪੰਜਾਬ ਨੂੰ ਕੁੱਟਿਆ ਹੋਵੇ, ਬਰਬਾਦ ਕੀਤਾ ਹੋਵੇ ਤੇ ਅੱਜ ਉਹ ਕਹੇ ਕਿ ਮੈਂ ਇੱਕ ਖੇਤਰੀ ਪਾਰਟੀ ਆ। ਉਹ ਕਦੀ ਖੇਤਰੀ ਪਾਰਟੀ ਨਹੀਂ ਹੋ ਸਕਦੀ। ਖੇਤਰੀ ਪਾਰਟੀ ਉਹ ਜਿਹੜਾ ਇੱਕ ਨੌਜਵਾਨ ਦੁਬਈ ਤੋਂ ਚੱਲ ਕੇ ਪੰਜਾਬ ਨੂੰ ਬਚਾਉਣਾ। ਉਸੇ ਹੀ ਲੀਹ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸੋਚ ਦੇ ਨਾਲ ਚੱਲਦੇ ਆ ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਆਪਣੇ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਵਾ, ਉਸ ਨੂੰ ਖਤਮ ਕਰਾਂਗੇ ਜੀ।
ਕਿਸੇ ਪਾਰਟੀ ਨਾਲ ਸੰਭਾਵਨਾ ਹੈਗੀ ਹੈ ਜੀ ਗੱਠਜੋੜ ਦੀ?
ਨਹੀਂ ਜੀ, ਸਾਡੀ ਕਿਸੇ ਪਾਰਟੀ ਨਾਲ ਕੋਈ ਸੰਭਾਵਨਾ ਨਹੀਂ। ਹਾਂ, ਕੋਈ ਚੰਗਾ ਸੁਹਿਰਦ ਜਿਹੜਾ ਕੋਈ ਆਪਾਂ ਨੂੰ ਪਤਾ ਲੱਗਦਾ ਵੀ ਪਾਰਟੀ ਵਿੱਚ ਕੋਈ ਚੰਗਾ ਇਨਸਾਨ ਆ, ਕੋਈ ਪੰਜਾਬ ਬਾਰੇ ਚੰਗਾ ਸੋਚਦਾ ਵਾ, ਚੰਗੀ ਸੋਚ ਰੱਖਦਾ, ਉਹ ਚਾਹੁੰਦਾ ਵਾ ਵੀ ਸਾਡੇ ਨਾਲ ਚੱਲਣਾ ਚਾਹੁੰਦਾ, ਭਾਈ ਸਾਹਿਬ ਨੂੰ ਸੋਚ ਦੇ ਨਾਲ ਚੱਲ ਕੇ ਪੰਜਾਬ ਨੂੰ ਬਚਾਉਣਾ ਚਾਹੁੰਦਾ, ਉਹ ਜ਼ਰੂਰ ਸਾਡੇ ਨਾਲ ਚੱਲ ਸਕਦਾ। ਪਰ ਜਿਹੜਾ ਤੁਸੀਂ ਕਹਿੰਦੇ ਕਿਸੇ ਪਾਰਟੀ ਨਾਲ ਕੋਈ ਸਾਡਾ ਸਮਝੌਤੇ ਵਾਲੀ ਗੱਲ ਨਹੀਂ।
ਕੀ ਲੱਗਦਾ, ਖੇਤਰੀ ਪਾਰਟੀ ਨਾਲ ਸ਼ੁਰੂਆਤ ਤੇ ਹੋਈ ਸੀ ਤੁਹਾਡੀ ਐਮਪੀ ਇਲੈਕਸ਼ਨ ਦੇ ਵਿੱਚ, ਬਾਅਦ 'ਚ ਫਿਰ ਟੁੱਟ ਗਈ, ਅਕਾਲੀ ਦਲ ਦੀ ਗੱਲ ਹੋ ਰਹੀ ਹੈ?
ਨਹੀਂ, ਸਾਡੀ ਅਜੇ ਅਸੀਂ ਖੇਤਰੀ ਪਾਰਟੀ, ਉਹ ਅਕਾਲੀ ਦਲ ਵਾਰਸ ਪੰਜਾਬ ਦੇ ਆ ਨਾ, ਸਾਡੀ ਕਿਸੇ ਅਕਾਲੀ ਦਲ ਨਾਲ ਕੋਈ ਸਮਝੌਤੇ ਵਾਲੀ ਗੱਲ ਨਹੀਂ, ਕਿਉਂਕਿ ਉਹ ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਚੁੱਕਾ ਵਾਂ, ਜਿਹੜਾ ਅਕਾਲੀ ਦਲ ਬਾਦਲ ਕਹਿ ਰਿਹਾ ਕਿ ਮੈਂ ਖੇਤਰੀ ਪਾਰਟੀ ਆ, ਉਹ ਖੇਤਰੀ ਪਾਰਟੀ ਕਿੱਦਾਂ ਹੋ ਸਕਦੀ ਆ? 10 ਸਾਲ ਤੋਂ ਉਹਨੇ ਆਪਣੇ ਨੈਸ਼ਨਲ ਪਾਰਟੀ ਨਾਲ, ਬੀਜੇਪੀ ਦੇ ਨਾਲ ਗੱਠਜੋੜ ਕਰਕੇ ਰਾਜ ਮਾਣਿਆ ਔਰ ਤੁਸੀਂ ਵੇਖਿਆ ਹੀ ਆ 10 ਸਾਲ ਦੇ ਵਿੱਚ ਪੰਜਾਬ ਦਾ ਕੀ ਕਹਾਣ ਹੋਇਆ, ਕਿਹੜਾ ਨਸ਼ਾ ਪੰਜਾਬ ਦੇ ਵਿੱਚ ਸ਼ੁਰੂ ਨਹੀਂ ਹੋਇਆ। ਅਕਾਲੀ ਦਲ ਬਾਦਲ ਦੇ ਟਾਈਮ ਨਸ਼ਾ ਸ਼ੁਰੂ ਹੋਇਆ, ਕਾਂਗਰਸ ਦੇ ਟਾਈਮ ਵੇਖਿਆ ਤੇ ਉਹ ਅੱਜ ਉਸੇ ਤਰ੍ਹਾਂ ਹੀ ਵੇਖ ਰਿਹਾ ਵਾ।
ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਪਾਰਟੀ ਦੇ ਨਾਲ ਵੀ ਥੋੜਾ ਚਿਰ ਪਹਿਲਾਂ ਮੀਟਿੰਗ ਹੋਈ ਬਾਪੂ ਤਰਸੇਮ ਸਿੰਘ ਹੋਣਾਂ ਦੀ। ਉਹਦੇ ਸੰਦਰਭ ਵਿੱਚ ਗੱਲ ਕਰਾਂ।
ਵੇਖੋ ਜੀ, ਜਿਹੜੀ ਪੰਜ ਮੈਂਬਰੀ ਦੀ ਤੁਸੀਂ ਗੱਲ ਕੀਤੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ, ਉਹ ਜ਼ਰੂਰ ਸਾਡੀ ਮੀਟਿੰਗ ਹੋਈ ਆ। ਮੀਟਿੰਗ ਇਹ ਹੋਈ ਆ ਵੀ ਚਲੋ ਜੇ ਕੋਈ ਚੰਗੀ ਗੱਲ ਕਰਨੀ ਚਾਹੁੰਦਾ ਪੰਜਾਬ ਦੀ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਆ, ਜੇ ਕੋਈ ਪੰਜਾਬ ਨੂੰ ਬਚਾਉਣਾ ਚਾਹੁੰਦਾ ਵਾ ਤੇ ਅਸੀਂ ਉਹਦੇ ਨਾਲ ਬਹਿਣ ਨੂੰ ਤਿਆਰ ਆ, ਪਰ ਉਹ ਪੰਜਾਬ ਦੀ ਗੱਲ ਕਰਨ ਵਾਲਾ ਹੋਵੇ, ਇਹ ਨਿੱਜੀ ਸਵਾਰਥ ਵਾਸਤੇ ਨਹੀਂ। ਨਹੀਂ ਤੇ ਅੱਜ ਕੱਲ੍ਹ ਤੁਸੀਂ ਆਮ ਕੀ ਵੇਖਿਆ, ਹਰ ਇੱਕ ਸੋਚ ਰਿਹਾ ਆਪਣੇ ਨਿੱਜ ਨੂੰ ਲੈ ਕੇ ਚੱਲ ਰਿਹਾ, ਕੋਈ ਵੀ ਪੰਥ ਦੀ, ਕੌਮ ਦੀ, ਪੰਜਾਬ ਦੀ ਗੱਲ ਨਹੀਂ ਕਰਦਾ। ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਪੰਜਾਬ ਦੀ ਗੱਲ ਕਰਨ ਵਾਲਾ ਹੋਵੇ। ਅੱਜ ਤੱਕ ਕੀਤੀ ਸਟੇਜਾਂ ਦੇ ਉੱਤੋਂ ਗੱਲਾਂ ਹੀ ਕੀਤੀਆਂ, ਨਹੀਂ ਤੇ ਤੁਸੀਂ ਇੱਕ ਬੰਦੀ ਸਿੰਘਾਂ ਦਾ ਮੋਰਚਾ ਗੱਲ ਲੈ ਲਓ, ਕਿਸੇ ਨੇ ਗਰਾਊਂਡ ਤੇ ਕੋਈ ਕੰਮ ਕੀਤਾ? ਜਦੋਂ ਵੋਟਾਂ ਆਉਂਦੀਆਂ ਵਾ, ਬੰਦੀ ਸਿੰਘਾਂ ਦਾ ਮੋਰਚਾ ਮੁੱਦਾ ਚੁੱਕ ਕੇ ਬਹਿ ਜਾਂਦੇ ਆ। ਅਸੀਂ ਇਹ ਗੱਲ ਕਰਦੇ ਹਾਂ ਕਿ ਜੇ ਆਪਾਂ ਸਟੇਜਾਂ ਤੇ ਗੱਲਾਂ ਕਰਨੀਆਂ, ਗਰਾਊਂਡ ਤੇ ਵੀ ਵਰਕ ਹੋਣਾ ਚਾਹੀਦਾ।
ਤੇ ਪ੍ਰਗਟ ਦੀ ਗੱਲ ਕਰ ਲਾਂ, ਗਿਆਨੀ ਹਰਪ੍ਰੀਤ ਸਿੰਘ ਜੀ ਇਹ ਕੱਲ ਅਸਤੀਫਾ ਦੇ ਕੇ ਗਏ ਆ, ਠੀਕ ਹੈ ਜੀ। ਉਹ ਆਂਦੇ ਮੈਂ ਧਾਰਮਿਕ ਬੰਦਾ, ਮੈਂ ਰਾਜਨੀਤੀ ਵਾਲਾ ਬੰਦਾ ਨਹੀਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ, ਬਾਕੀ ਉਹਨਾਂ ਦੀ ਪਾਰਟੀ ਦਾ ਫੈਸਲਾ ਹੋ ਸਕਦਾ, ਉਹਦੇ ਬਾਰੇ ਅਸੀਂ ਕੋਈ ਐਵੇਂ ਟਿੱਪਣੀ ਕਰਾਂਗੇ, ਸਾਡਾ ਕੋਈ ਉਹਦੇ ਬਾਰੇ ਫੈਸਲਾ ਨਹੀਂ। ਅਜੇ ਉਹ ਨਿਊਜ਼ 'ਚ ਚੱਲ ਰਿਹਾ, ਮੇਰੇ ਹਿਸਾਬ ਨਾਲ ਅਜੇ ਕੋਈ ਉਹਦਾ ਪੂਰਾ ਸਪਸ਼ਟੀਕਰਨ ਵੀ ਨਹੀਂ ਹੋ ਚੁੱਕਾ ਵੀ ਉਹਨਾਂ ਨੇ ਅਸਤੀਫਾ ਦਿੱਤਾ ਕਿ ਨਹੀਂ ਦਿੱਤਾ।
ਸਰ, ਅੱਜ ਜਿਹੜੀ ਪਾਰਟੀ ਵੱਲੋਂ, ਕਿਸ ਪਾਰਟੀ ਵੱਲੋਂ ਨਿਯੁਕਤੀ ਕੀਤੀ ਗਈ ਔਰ ਗੁਰੂ ਘਰ ਨਤਮਸਤਕ ਹੋਣ ਲਈ ਪਹੁੰਚੇ ਤੁਸੀਂ?
ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਮੈਨੂੰ ਇੱਥੇ ਹਲਕਾ ਇੰਚਾਰਜ ਦੀ ਸੇਵਾ ਜਿਹੜੀ ਆ ਉਹ ਸੌਂਪੀ ਗਈ ਆ। ਇਸ ਕਰਕੇ ਸਾਰੀ ਹਾਈ ਕਮਾਂਡ ਦਾ ਅਤੇ ਸਮੁੱਚੀ ਬਾਬਾ ਬਕਾਲੇ ਹਲਕੇ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨ ਵਾਸਤੇ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ ਇੱਥੇ ਅਸੀਂ ਸੰਗਤ ਸਮੇਤ ਪਹੁੰਚੇ ਹਾਂ ਜੀ।
ਕੁੱਲ ਕਿੰਨੇ ਹਲਕਾ ਇੰਚਾਰਜ ਨਿਯੁਕਤ ਕੀਤੇ ਗਏ?
ਪੰਜ ਕੀਤੇ ਜੀ ਫਿਲਹਾਲ। ਪਹਿਲੀ ਸੂਚੀ ਜਿਹੜੀ ਉਹ ਪੰਜ ਹਲਕਾ ਇੰਚਾਰਜਾਂ ਦੀ ਉਹਨਾਂ ਨੇ ਜਾਰੀ ਕੀਤੀ ਹੈ ਜੀ।
ਤੇ ਕੀ ਲੱਗਦਾ ਹੈਗਾ ਕਿ ਹੁਣ ਹਲਕਾ ਬਾਬਾ ਬਕਾਲਾ ਤੋਂ ਸ਼ੁਰੂਆਤ ਹੋਈ ਹੈਗੀ ਹੈ, ਬਾਬਾ ਬਕਾਲਾ ਸਾਹਿਬ ਤੋਂ ਅੱਗੇ ਕਿੱਥੇ ਕਿੱਥੇ ਜਿਹੜਾ ਹੈਗਾ ਅਗਲੀਆਂ ਨਿਯੁਕਤੀਆਂ ਜਿਹੜੀਆਂ ਅਗਾਂਹ ਹੋਣਗੀਆਂ?
ਬਾਬਾ ਬਕਾਲਾ ਹਲਕਾ ਤੋਂ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਵਿੱਚ 117 ਦੇ 117 ਹੀ ਜਿਹੜੇ ਹਲਕਿਆਂ ਦੇ ਵਿੱਚ ਹਲਕਾ ਇੰਚਾਰਜ ਆਉਣ ਵਾਲੇ ਸਮੇਂ ਦੇ ਵਿੱਚ ਲਾਏ ਜਾਣਗੇ, ਤਾਂ ਕਿ ਪੂਰੇ ਪੰਜਾਬ ਦੇ ਵਿੱਚ ਹੀ ਜਿਹੜੀ ਪਾਰਟੀ ਆ ਸਾਰੇ ਇਲੈਕਸ਼ਨ ਜਿਹੜੀ ਲੜੂਗੀ 2027।
ਕੀ ਲੱਗਦਾ ਹੈਗਾ, ਕਿੱਦਾਂ ਦਾ ਰਿਸਪੌਂਸ ਲੋਕਾਂ ਦੇ ਵਿੱਚ ਹੈਗਾ ਪਾਰਟੀ ਨੂੰ? ਕਿਉਂਕਿ ਇੱਕ ਮਾਹੌਲ ਸੀਗਾ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਸਾਂਸਦ ਚੁਣਿਆ ਗਿਆ, ਪਰ ਹੁਣ ਕਿਸ ਤਰ੍ਹਾਂ ਦਾ ਮਾਹੌਲ ਦੇਖਦਾ?
ਹੁਣ ਵੀ ਸੇਮ ਹੀ ਮਾਹੌਲ ਆ ਜੀ, ਬਹੁਤ ਅੱਛਾ ਚੰਗਾ ਪਿਆਰ ਸੰਗਤ ਦਾ, ਬਹੁਤ ਉਤਸ਼ਾਹ ਵਾ ਵਿੱਚ ਦਿਲ ਦੇ ਵਿੱਚ ਤੇ ਬਹੁਤ ਵਧੀਆ ਭਾਈ ਸਾਹਿਬ ਨੂੰ ਸਾਰੀ ਸੰਗਤ ਬਹੁਤ ਪਿਆਰ ਕਰਦੀ ਆ। ਤੇ ਇਸ ਕਰਕੇ ਅੱਜ ਤੁਸੀਂ ਦੇਖ ਲਓ ਕਿ ਮੱਥਾ ਟੇਕਣ ਵਾਸਤੇ ਵੀ ਸੰਗਤਾਂ ਹਜ਼ਾਰਾਂ ਦੇ ਵਿੱਚ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ।
ਕਿੰਨੀ ਕੁ ਵੱਡੀ ਜ਼ਿੰਮੇਵਾਰੀ ਸਮਝਦੇ ਹੋ ਜਿਹੜੀ ਤੁਹਾਨੂੰ ਮਿਲ ਰਹੀ ਹੈ, ਵਿਸ਼ਵਾਸ ਜਤਾਇਆ ਗਿਆ ਤੁਹਾਡੇ ਤੇ?
ਇਹ ਬਹੁਤ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਪਵਿੱਤਰ ਨਗਰੀ ਬਾਬਾ ਬਕਾਲਾ ਸਾਹਿਬ ਤੋਂ ਇਹ ਮੈਨੂੰ ਇੱਥੋਂ ਸੇਵਾਦਾਰ ਦੀ ਡਿਊਟੀ ਲੱਗੀ ਆ ਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਇਹ ਸ੍ਰੀ ਗੁਰੂ ਤੇਗ ਪਾਵਨ ਪਵਿੱਤਰ ਧਰਤੀ ਤੋਂ ਸ਼ੁਰੂਆਤ ਕੀਤੀ ਆ ਪਾਰਟੀ ਨੇ ਅਤੇ ਸਾਰੀਆਂ ਹੀ ਇਸੇ ਤਰ੍ਹਾਂ ਹੀ ਜ਼ਿੰਮੇਵਾਰੀ ਬਹੁਤ ਵੱਡੀ ਆ ਤੇ ਪੂਰੀ ਤਨਦੇਹੀ ਦੇ ਨਾਲ ਪੂਰੀ ਦਿਨ ਰਾਤ ਮਿਹਨਤ ਕਰਕੇ ਜਿਸ ਤਰ੍ਹਾਂ ਪਾਰਟੀ ਨੇ ਵਿਸ਼ਵਾਸ ਕੀਤਾ, ਅਸੀਂ ਪਾਰਟੀ ਦੇ ਵਿਸ਼ਵਾਸ ਨੂੰ ਟੁੱਟਣ ਨਹੀਂ ਦੇਵਾਂਗੇ। ਲਗਾਤਾਰ ਮਿਹਨਤ ਕਰਕੇ ਤੇ ਅਸੀਂ ਹਲਕੇ ਦੇ ਵਿੱਚ
ਪਿੰਡ ਲੈਵਲ ਤੇ ਵੀ ਹੁਣ ਅਗਾਂਹ ਤੁਸੀਂ ਨਿਯੁਕਤੀਆਂ ਕਰੋਗੇ?
ਬਿਲਕੁਲ ਜੀ, ਹੁਣ ਅਸੀਂ ਹਲਕੇ ਦੇ ਵਿੱਚ ਪਹਿਲਾਂ 11 ਮੈਂਬਰੀ ਕਮੇਟੀ ਦਾ ਜਿਹੜਾ ਦੌਰ ਆ, ਇੱਕ ਦੋ ਦਿਨ ਤੋਂ ਹੀ ਸ਼ੁਰੂ ਆ। ਸ਼ਹੀਦੀ ਦਿਹਾੜਿਆਂ ਕਰਕੇ ਅਸੀਂ ਥੋੜੇ ਦਿਨ ਸਾਡਾ ਸਟਾਪ ਆ। ਸ਼ਹੀਦੀ ਦਿਹਾੜੇ ਲੰਘਦੇ ਆ ਸਾਰ ਹੀ ਅਸੀਂ ਆਪਣਾ ਜਿਹੜਾ ਵਾ ਉਹ ਹਲਕੇ ਦੇ ਵਿੱਚ ਪੂਰੇ ਜ਼ੋਰ ਸ਼ੋਰ ਦੇ ਨਾਲ ਪੂਰੀ ਟੀਮ ਜਿਹੜੀ ਹੈ ਵਿਚਰਨਾ ਸ਼ੁਰੂ ਕਰ ਦੇਗੀ।
2027 ਦੀਆਂ ਚੋਣਾਂ ਸਿਰ ਤੇ ਉੱਪਰ ਆ, ਤੇ ਕਿਸ ਤਰ੍ਹਾਂ ਦੀ ਮੁਹਿੰਮ ਸ਼ੁਰੂ ਕਰੋਗੇ?
2027 ਨੂੰ ਮੁੱਖ ਰੱਖਦਿਆਂ ਹੀ ਇਹ ਸਾਰਾ ਤੁਹਾਨੂੰ ਪਤਾ ਕਿ ਕਾਰਜ ਚੱਲ ਰਿਹਾ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਅਸੀਂ ਤਿਆਰੀ ਕਰਾਂਗੇ, ਕਿਉਂਕਿ ਇੱਥੋਂ ਇਹ ਭਾਈ ਸਾਹਿਬ ਦਾ ਨਿੱਜੀ ਹਲਕਾ ਹੋਣ ਕਰਕੇ ਸਾਨੂੰ ਜ਼ਿਆਦਾ ਮਿਹਨਤ ਕਰਨੀ ਪੈਣੀ ਆ ਤੇ ਪੂਰੇ ਜ਼ੋਰ ਸ਼ੋਰ ਦੇ ਨਾਲ ਅਸੀਂ ਪੂਰੇ ਪੰਜਾਬ ਦੇ ਵਿੱਚ ਵਿਚਰਾਂਗੇ ਅਤੇ ਪੂਰੇ ਹਲਕੇ ਦੇ ਵਿੱਚ ਵਿਚਰਾਂਗੇ।